ਹਾਂਜੀ, ਕਿੰਨੇ ਦਿਨਾਂ 'ਚ ਤਿਆਰ ਕਰੀ ਆ?
ਜੀ, 2 ਦਿਨਾਂ 'ਚ।
ਕਿਹੜੀ ਕਿਹੜੀ ਸਮਾਨ ਦੀ ਵਰਤੋਂ ਕੀਤੀ ਐ ਇਹ 'ਚ?
ਇਹ 'ਚ ਪਲਾਈ ਦੀ ਤੇ ਗੂੰਦ ਦੀ ਤੇ ਗੱਤੇ ਦੀ।
ਅੱਛਾ, ਹੋਰ?
ਹੋਰ ਬਸ ਆਹ ਤਾਰਾਂ ਨੇ।
ਆ ਸ਼ੀਸ਼ੇ ਆ, ਲਾਈਟਾਂ ਵੀ ਚੱਲਦੀਆਂ ਨੇ?
ਲਾਈਟਾਂ ਚੱਲਦੀਆਂ ਸੀ ਬਈ, ਬੈਟਰੀ ਉਹ ਹੋ ਗਈ।
ਖਰਾਬ ਹੋ ਗਈ? ਅੱਛਾ, ਅੱਛਾ। ਆ ਜੰਗਲਾ ਵੀ ਲਹਿ ਗਿਆ ਤੇਰਾ ਇੱਥੋਂ।
ਐਵੇਂ ਨਾ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਆਹ ਦਿਖਾਵਾਂਗੇ ਕੋਠੀ ਬੱਚੇ ਨੇ ਤਿਆਰ ਕਰੀ ਆ। ਬਹੁਤ ਸੋਹਣੀ ਆ। ਹਰ ਇੱਕ ਚੀਜ਼ ਜਿਹੜੀ ਆਪਣੀ ਆਮ ਕੋਠੀ ਦੇ ਵਿੱਚ ਹੁੰਦੀ ਆ, ਹਰ ਇੱਕ ਚੀਜ਼ ਆ। ਦੇਖੋ ਗੇਟ, ਸਾਰਾ ਕੁਛ ਲਾਇਆ ਹੋਇਆ, ਗਮਲੇ ਵੀ ਧਰੇ ਹੋਏ ਨੇ, ਜੰਗਲਾ ਵਗੈਰਾ ਸਾਰਾ ਕੁਛ, ਪੌੜੀਆਂ, ਬੈਂਚ, ਸਿੰਕ ਵੀ ਲੱਗਿਆ ਹੋਇਆ ਹੈਗਾ। ਆਹ ਦੇਖੋ ਜੰਗਲਾ ਤੇ ਆਹ ਅੰਦਰਲੀ ਸਾਈਡ ਦੇਖੋ ਸੀਸਾ ਲਾਇਆ ਹੋਇਆ ਇੱਧਰ। ਬਹੁਤ ਮਿਹਨਤ ਨਾਲ ਤਿਆਰ ਕਰੀ ਆ ਬੱਚੇ ਨੇ, ਸਾਰਾ ਕੁਛ ਲਗਾਇਆ ਹੋਇਆ। ਦੇਖੋ ਖਿੜਕੀਆਂ ਵਗੈਰਾ ਵੀ ਲਾਇਆ ਹੋਇਆ ਸਾਰਾ ਕੁਛ। ਜੰਗਲੇ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਕਰੇ ਹੋਏ ਨੇ। ਆਹ ਲਾਈਟਾਂ ਵੀ ਚੱਲਦੀਆਂ ਨੇ, ਆਹ ਤਾਰਾਂ ਕੱਢੀਆਂ ਹੋਈਆਂ ਨੇ ਲਾਈਟਾਂ ਲਈ। ਹੁਣ ਬੈਟਰੀ ਨਹੀਂ ਨਾ ਹੈਗੀ ਇਹਦੀ, ਤਾਂ ਕਰਕੇ ਤੁਹਾਨੂੰ ਨਹੀਂ ਤੇ ਲਾਈਟਾਂ ਵੀ ਚਲਾ ਕੇ ਦਿਖਾਉਂਦੇ। ਦੇਖੋ ਦਰਾਜ ਉੱਧਰ ਸਾਈਡ ਤੇ ਪੌੜੀਆਂ ਦੇ ਥੱਲੇ। ਦੇਖੋ ਜੰਗਲਾ, ਆਹ ਟੈਂਕੀ ਧਰੀ ਹੋਈ ਆ ਤੇ ਉੱਧਰ ਸੋਲਰ ਪੈਨਲ ਵੀ ਤਾਂ ਰੱਖਿਆ ਹੈਗਾ। ਬਹੁਤ ਘੈਂਟ ਬਣਾਈ ਹੋਈ ਆ ਬੱਚੇ ਨੇ। ਆਹ ਦੇਖੋ ਸੋਲਰ ਪੈਨਲ ਧਰਿਆ ਹੋਇਆ ਹੈਗਾ ਤੇ ਟੈਂਕੀ ਧਰੀ ਹੋਈ ਆ ਤੇ ਗਮਲੇ ਵੀ ਤਾਂ ਰੱਖੇ ਨੇਗੇ। ਦੇਖੋ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ ਬੱਚੇ ਨੇ ਕੋਠੀ। ਆਹ ਸ਼ੀਸ਼ੇ ਬਣਾਏ ਹੋਏ ਨੇਗੇ ਕਿਸੇ ਉਹਦੇ ਲੈਮੀਨੇਸ਼ਨ ਦੇ। ਤੇ ਇੱਧਰ ਪੈਪ ਵੀ ਆ, ਉਹ ਟੈਂਕੀ ਦੇ ਪਿੱਛੇ ਪੈਪ ਜਾਂਦਾ ਗਾ ਪਾਣੀ ਦੀ ਸਪਲਾਈ ਵਾਸਤੇ। ਦੇਖੋ ਜਦੋਂ ਇਹਦੇ ਉੱਤੇ ਕਲਰ ਹੋ ਗਿਆ ਤਾਂ ਬਹੁਤ ਸੋਹਣੀ ਦਿਖੂਗੀ ਇਹ, ਕਲਰ ਵਗੈਰਾ ਕਰਕੇ ਸਾਰਾ ਓਕੇ ਦੀ ਰਿਪੋਰਟ ਹੋ ਜੂ ਜਮਾਂ। ਬਾਕੀ ਹਜੇ ਵੀ ਜੋ ਕਮੀ ਪੇਸ਼ੀ ਉਹ ਪੂਰੀ ਕਰੀ ਜਾਂਦਾ। ਆਪਾਂ ਨੇ ਗੱਲਬਾਤ ਕਰੀ ਸੀ ਬੱਚੇ ਨਾਲ, ਕਹਿੰਦਾ 2 ਦਿਨਾਂ 'ਚ ਤਿਆਰ ਕਰੀ ਹੈ ਇਹ ਕੋਠੀ, ਪੂਰੇ 2 ਦਿਨ ਲੱਗ ਗਏ ਬਣਾਉਣ ਤੇ ਇਹਨੂੰ।
ਹਾਂਜੀ, ਕਿੰਨੇ ਦਿਨਾਂ 'ਚ ਤਿਆਰ ਕਰੀ ਆ?
2 ਦਿਨਾਂ 'ਚ ਬਈ।
ਠੀਕ ਆ। ਵਰਤੋਂ ਕਾਹਦੀ ਕਾਹਦੀ ਕਰੀ ਆ ਇਹ 'ਚ, ਗੂੰਦ ਦੀ?
ਹਾਂਜੀ,
ਆਹ ਜੰਗਲੇ ਕਾਹਦੇ ਬਣਾਏ ਹੋਏ ਨੇ?
ਇਹ ਤਾਂ ਉਹਦੇ ਨੇ ਜਿਹੜੇ ਉਹ ਹੁੰਦੇ ਨੇ ਪਲਾਈ।
ਇਹ ਸਮਾਨ ਕਿੱਥੋਂ ਲੈ ਕੇ ਆਏ ਸੀ ਤੁਸੀਂ ਕੋਠੀ ਬਣਾਉਣ ਵਾਸਤੇ ਸਾਰਾ? ਕਿੱਥੋਂ ਕਿੱਥੋਂ ਜਮ੍ਹਾਂ ਕੀਤਾ?
ਇਹ ਜੀ ਗੱਤਾ ਤਾਂ ਜੀ ਦੁਕਾਨ ਤੋਂ ਲਿਆਤਾ। ਅੱਛਾ। ਪਲਾਈ ਜੀ ਇਹ ਸਾਡੇ ਘਰੇ ਪਈ ਸੀ ਤੇ ਗੂੰਦ ਅਸੀਂ ਦੁਕਾਨ ਤੋਂ ਲਿਆਤੀ ਆ।
ਠੀਕ ਹੈ। ਕਿੰਨੇ ਦਿਨ ਲੱਗ ਗਏ ਬਣਾਉਣ 'ਚ?
2 ਦਿਨ।
ਅੱਛਾ, ਬਹੁਤ ਸੋਹਣੀ ਬਣੀ ਹੈ।
ਆ ਗੇਟ ਬੰਦ ਹੁੰਦੇ ਆ ਤੇ ਖੁੱਲਦੇ ਵੀ ਆ ਜੀ।
ਠੀਕ ਹੈ ਜੀ।
ਤੇ ਆਹ ਜੀ ਪੌੜੀਆਂ ਖੁੱਲਦੀਆਂ ਨੇ ਜੀ।
ਠੀਕ ਹੈ।
ਸਾਰੀਆਂ, ਇਹ 'ਚ ਕੋਈ ਵੀ ਸਮਾਨ ਰੱਖ ਸਕਦੇ ਛੋਟਾ।
ਹਾਂਜੀ, ਕਿਵੇਂ ਲੱਗਿਆ ਪ੍ਰੋਜੈਕਟ ਬੱਚੇ ਨੇ ਤਿਆਰ ਕੀਤਾ ਹੋਇਆ? ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਪੋਰਟ ਕਰਿਆ ਕਰੋ ਇਹੋ ਜਿਹੇ ਬੱਚਿਆਂ ਨੂੰ, ਹੌਸਲਾ ਵੱਧਦਾ ਬੱਚਿਆਂ ਦਾ।